ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਉਹ ਬੰਦਾ ਮਿਲਾਉਣੇ ਆ ਜਿਹੜਾ ਪੂਰੀ ਵਿਚਾਰਾ ਸੇਵਾ ਕਰਦਾ ਹੈ। ਕੋਈ ਕਿਵੇਂ ਦੇਸ਼ ਦੀ ਸੇਵਾ ਕਰਦਾ ਹੈ, ਕੋਈ ਕਿਵੇਂ ਦੇਸ਼ ਦੀ ਸੇਵਾ ਕਰਦਾ ਹੈ, ਪਰ ਇਹ ਬੰਦਾ ਜਿਹੜਾ ਇੱਕ ਸੱਚੀ ਸੁੱਚੀ ਸੇਵਾ ਕਰਦਾ ਹੈ। ਇੱਕ ਪ੍ਰਾਈਵੇਟ ਬੰਦਾ ਹੈ, ਪ੍ਰਾਈਵੇਟ ਬੱਸ ਵਾਲਿਆਂ ਦਾ ਰੱਖਿਆ ਹੋਇਆ ਹੈ IT ਚੌਂਕ ਦੇ ਵਿੱਚ। ਆਪਾਂ ਇਹ ਵੀਰ ਨਾਲ ਗੱਲਬਾਤ ਕਰਦੇ ਹਾਂ ਅੱਜ ਵੀ ਇਹ ਬੰਦੇ ਤੋਂ ਪੁੱਛਦੇ ਹਾਂ ਵੀ ਕਿਹੋ ਜਿਹੀ ਤੇਰੀ ਜੌਬ ਹੈ। ਜੌਬ ਮੈਨੂੰ ਇਹ ਬੰਦੇ ਦੀ ਬਹੁਤ ਵਧੀਆ ਲੱਗੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਤੁਹਾਡਾ?
ਠੀਕ ਹੈ ਬਾਈ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ ਵੀਰੇ?
ਮੈਂ ਜੀ ਨਾਮ jaggi।
jaggi।
ਮੈਂ ਤਾਂ ਜੀ ਪ੍ਰਾਈਵੇਟ ਆ ਜੀ, ਪ੍ਰਾਈਵੇਟ ਮੁਲਾਜ਼ਮ ਹੈਗਾ।
ਅੱਡਾ ਇੰਚਾਰਜ। ਅੱਛਾ।
ਸਮਾਣੇ ਦੇ ਪਟਿਆਲੇ ਕੰਪਨੀ ਵੀ ਹੈਗੇ ਨੇ ਗਿਆ, ਕੁਛ ਸੁਨਾਮ ਦੇ ਵੀ ਹੈਗੇ ਨੇ ਜੀ।
ਅੱਛਾ ਜੀ।
ਤੇ ਮੰਨ ਲਓ ਵੀ ਕੁੱਲ ਮਿਲਾ ਕੇ ਵੀ ਪ੍ਰਾਈਵੇਟ ਕੰਮ ਕਰਦਾ ਜੀ।
ਅੱਛਾ, ਪ੍ਰਾਈਵੇਟ ਜੌਬ ਕਰਦਾ ਹੈ।
ਹਾਂਜੀ,
ਅੱਛਾ, ਪ੍ਰਾਈਵੇਟ ਜੋਬ ਕਿੰਨੇ ਕੁ ਪੈਸੇ ਬਣ ਜਾਂਦੇ ਨੇ ਵੀਰੇ ਤੁਹਾਨੂੰ ਇੱਥੇ?
ਬਣ ਜਾਂਦਾ 400 ਤੋਂ 500 ਰੁਪਇਆ ਜੀ।
400 ਰੁਪਈਆ ਬਣ ਜਾਂਦਾ, ਯਾਨੀ ਕਿ ਆਪਦਾ ਟਾਈਮ ਪਾਸ ਜਾ ਕਰ ਲੈਂਦਾ।
ਹਾਂਜੀ।
ਵੀਰ ਜੀ, ਤੁਸੀਂ ਸਵੇਰੇ ਸਵੇਰੇ ਦੇਖਿਆ ਮੈਂ ਕਈ ਵਾਰੀ ਆ ਕੇ ਉਰੇ ਅੱਡੇ ਦੇ ਵਿੱਚ ਝਾੜੂ ਲਾਉਣ ਲੱਗ ਰਹੇ ਹੁੰਦੇ ਹੋਗੇ, ਲਾਉਣੇ ਨਾ, ਉਹ ਕੀ ਕਾਰਨ ਹੈ ਵੀ?
ਹਾਂਜੀ, ਉਹ ਤਾਂ ਜੀ ਬਸ ਮੇਰੀ ਇੱਕ ਸੇਵਾ ਜੀ।
ਅੱਛਾ
ਹਾਂਜੀ, ਮਤਲਬ ਮੰਨ ਲਓ ਦਫ਼ਤਰ, ਟ੍ਰੈਫਿਕ ਪੁਲਿਸ ਦਾ ਦਫ਼ਤਰ ਤੋਂ ਲੈ ਕੇ ਜਿੱਥੇ ਤੱਕ ਸਾਡਾ ਬਈ ਸ਼ੈੱਡ ਲੱਗੇ ਨੇ ਜੀ, ਉਹ ਤੱਕ ਮੈਂ ਸਫਾਈ ਕਰਦਾ ਜੀ।
ਅੱਛਾ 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 ਅੱਛਾ
ਹਾਂਜੀ, ਤੁਸੀਂ ਸੇਵਾ ਮੰਨ ਲਓ ਜੀ ਉਹਨੂੰ, ਮਤਲਬ ਮੇਰਾ ਸ਼ੌਂਕ ਮੰਨ ਲਓ ਜੀ।
ਅੱਛਾ, ਠੀਕ ਹੈ ਵੀਰੇ, ਉਹ ਵੀ ਤੁਸੀਂ ਬਹੁਤ ਵਧੀਆ ਗੱਲ ਕਰਦੇ ਹੋ ਵੀ ਜਾਣੀ ਕਿ ਆਮ ਯਾਤਰੀ ਆ ਕੇ ਬਹਿੰਦੇ ਨੇ, ਆ ਕੇ ਦੇਖਦੇ ਨੇ ਵੀ ਯਾਰ ਸਫਾਈ ਹੈ, ਸਾਫ਼ ਥਾਂ 'ਤੇ ਤਾਂ ਆਪਾਂ ਜਿਵੇਂ ਕਹਿੰਦੇ ਹੁੰਦੇ ਨੇ ਹਰੇਕ ਬੰਦਾ ਆ ਕੇ ਸੋਹਣੀ ਚੀਜ਼ ਤਾਂ ਸੋਹਣੀ ਕਹੀ ਜਾਊ।
ਹਾਂਜੀ ਹਾਂਜੀ
ਜਿਹੜੇ ਤੁਹਾਡੇ ਫੁੱਲ ਬੂਟੇ ਲਾਏ ਹੋਏ ਨੇ, ਇਹ ਵੀ ਤੁਸੀਂ ਲਾਏ ਨੇ, ਪਾਣੀ ਲਾਉਂਦੇ ਹੁੰਦੇ ਹੋ ਇਹ?
ਹਾਂਜੀ ਹਾਂਜੀ, ਮੈਂ ਹੀ ਲਾਏ ਨੇ
ਆਹ ਜਿਹੜੀ IT ਚੌਂਕ ਦੇ IT ਦੇ ਜਿਹੜੇ ਕੰਧ ਦੇ ਦੀਵਾਰ ਦੇ ਨਾਲ ਨਾਲ ਲਾਏ ਨੇ।
ਗੇਟ ਲੱਗੇ ਜੀ। ਹਾਂਜੀ, ਮੈਂ ਹੀ ਲਾਏ ਨੇ ਜੀ ਉਹ।
ਅੱਛਾ ਅੱਛਾ, ਇਹ ਤੁਸੀਂ ਨੇ ਲਾਏ ਨੇਗੇ।
ਹਾਂਜੀ, ਉਹ ਵੀ ਇੱਕ ਮੰਨ ਲਓ ਵੀ ਸੇਵਾ ਦੇ ਆਧਾਰ 'ਤੇ ਜੀ, ਲੋਕ ਜਨਤਾ ਉਰੇ ਖੜ੍ਹਦੀ ਹੈਗੀ।
ਅੱਛਾ ਜੀ,
ਹਾਂਜੀ, ਮੰਨ ਲਓ ਵੀ ਇੱਕ ਤਰ੍ਹਾਂ ਦਾ ਇਹ ਜਿਹੜਾ ਚੌਂਕ ਹੈ, ਮੈਂ ਆਪਦਾ ਰੱਬ ਮੰਨਿਆ ਹੋਇਆ ਜੀ।
ਅੱਛਾ ਅੱਛਾ,
ਰੱਬ ਸਮਝ ਲਓ, ਗੁਰੂ ਲਾ ਲਓ, ਜੋ ਵੀ ਕੁਛ ਪਾਇਆ ਮੈਂ ਚੌਂਕ 'ਚ ਪਾਇਆ ਜੀ।
ਠੀਕ ਹੈ ਠੀਕ ਹੈ। ਇੱਕ ਵੀਰੇ ਜਿਹੜਾ ਵਾਟਰ ਕੂਲਰ ਲੱਗਿਆ ਹੋਇਆ ਹੈ ਤੇ ਉਹਦੀ ਵੀ ਤੁਸੀਂ ਗਰਮੀਆਂ ਦੇ ਵਿੱਚ ਪੂਰਾ ਧਿਆਨ ਰੱਖਦੇ ਹੋ, ਯਾਨੀ ਕਿ ਜੇ ਕੋਈ ਰਿਪੇਅਰ ਰਿਪੂਰ ਕਰਾਉਣੀ ਹੋਵੇ ਕਈ ਵਾਰੀ ਤੁਸੀਂ ਆਪਦੇ ਲਵੋਂ ਪੈਸੇ ਲਾ ਦਿੰਦੇ ਹੋ, ਉਹ ਕੀ ਉਹ ਹੈ?
ਉਹ ਐ ਵੀਰ ਜੀ, ਪਹਿਲਾਂ ਤਾਂ ਉਰੇ ਕਾਫੀ ਸਾਲ ਪਹਿਲਾਂ ਮਤਲਬ ਸਰਕਾਰੀ ਵਾਟਰ ਕੂਲਰ ਲਵਾਇਆ ਸੀਗਾ ਕਿਸੇ ਸੰਸਥਾ ਨੇ, ਉਸ ਤੋਂ ਬਾਅਦ ਉਹ ਖਰਾਬ ਹੋ ਗਿਆ। ਫਿਰ ਇਹ ਵਾਟਰ ਕੂਲਰ ਮੈਂ ਉਰੋਂ ਕੁਛ ਉਹ ਵੀ ਵਿੱਚੋਂ ਕਬਾੜ 'ਚ ਵੇਚ ਲਿਆ ਸੀਗਾ, ਕੁਛ ਮੈਂ ਹੋਰ ਪੈਸੇ ਇਕੱਠੇ ਕਰਕੇ ਵੀਰ ਭੈਣ ਤੋਂ, ਤੁਹਾਡੇ ਵਰਗੇ ਭਾਈਆਂ ਤੋਂ ਮੰਗ ਕੇ ਉਹ ਵਾਟਰ ਕੂਲਰ ਮੈਂ ਹੋਰ ਲਵਾ ਲਿਆ ਤੀ ਜੀ। ਉਹਦੀ ਜਿਹੜੀ ਦੇਖਭਾਲ ਹੈਗੀ ਉਹ ਮੈਂ ਕਰ ਲੈਂਦਾ ਗਾ, ਸਵੇਰੇ ਆ ਕੇ ਭਾਂਡੇ ਮਾਂਜ ਲੈਂਦਾ ਜੀ। ਅਤੇ ਫਿਰ ਜੇ ਕੋਈ ਉਹਨੂੰ ਖਰਾਬੀ ਆਉਂਦੀ ਹੈਗੀ ਤਾਂ ਵੀ ਤੁਹਾਡੇ ਭਾਈਆਂ ਦੇ ਸਹਿਯੋਗ ਨਾਲ ਪੈਸੇ ਇਕੱਠੇ ਕਰਕੇ ਉਹਨੂੰ ਠੀਕ ਕਰਾ ਦਿੰਦਾ ਜੀ।
ਠੀਕ ਹੈ ਵੀਰੇ। ਤੇ ਇੱਕ ਮੁਲਾਜ਼ਮ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਨੇ, ਜਿਹੜੇ IT ਚੌਂਕੋਂ ਮੁਲਾਜ਼ਮ ਡਿਊਟੀ ਦਿੰਦੇ ਨੇ, ਕੋਈ ਵੀ ਆਵੇ ਉਹ ਵੀ ਤੁਹਾਡੀ ਹੈਲਪ ਕਰਦੇ ਨੇ ਵੀ ਯਾਨੀ ਕਿ ਉਹਨਾਂ ਨੂੰ ਵੀ ਤੁਸੀਂ ਹੈਲਪ ਕਰਾਉਣੇ ਹੋ ਜਾਂ ਚਾਹ ਪਾਣੀ ਵੀ ਲਿਆ ਕੇ ਦਿੰਦੇ ਹੋ, ਤੁਹਾਡੀ ਉਹ ਵੀ ਤੁਹਾਡੀ ਕਦਰ ਬਹੁਤ ਕਰਦੇ ਨੇਗੇ, ਮੁਲਾਜ਼ਮ ਵੀ ਤੁਹਾਡੀ ਇੱਜ਼ਤ ਮਾਣ ਕਰਦੇ ਨੇ, ਤੇ ਉਹ ਕੀ ਗੱਲਬਾਤ ਹੈ?
ਉਹ ਪਤਾ ਗੱਲ ਕੀ ਹੈ ਵੀਰੇ, ਮੈਂ ਨਾ ਉਰੇ ਨਾ ਵਾਹਵਾ ਚਿਰ ਦਾ ਲੱਗਿਆ, ਮੈਨੂੰ ਸਾਰੇ ਮਤਲਬ ਵੀ ਟ੍ਰੈਫਿਕ ਦੇ ਰੂਲਾਂ ਬਾਰੇ ਪਤਾ ਹੈ, ਨੌਲੇਜ ਹੈਗੀ।
ਅੱਛਾ ਜੀ।
ਤੇ ਜਦੋਂ ਕੋਈ ਨਹੀਂ ਹੁੰਦਾ ਮੁਲਾਜ਼ਮ ਤਾਂ ਮੈਂ ਅਟੈਂਡ ਕਰ ਲੈਂਦਾ ਜੀ। ਕੋਈ ਅਫਸਰ ਆ ਜਾਂਦਾ, ਕੋਈ ਮੰਤਰੀ, ਮੈਂ ਇਸ਼ਾਰੇ ਕਰਕੇ ਲੋਕਾਂ ਨੂੰ ਖੜਾ ਦਿੰਦਾ, ਉਹ ਟ੍ਰੈਫਿਕ ਅਫਸਰ ਲੰਘ ਜਾਂਦੇ ਨੇ ਜੀ। ਤੇ ਬਾਕੀ ਉਹਨਾਂ ਮੇਰਾ ਵੈਸੇ ਹੀ ਪਿਆਰ ਹੈ ਜੀ ਉਹਨਾਂ ਨਾਲ, ਟ੍ਰੈਫਿਕਾਂ ਨਾਲ।
ਅੱਛਾ ਅੱਛਾ, ਬਹੁਤ ਵਧੀਆ ਗੱਲ ਹੈ, ਉਹ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਨੇ। ਮੈਂ ਤੁਹਾਨੂੰ ਦੇਖਿਆ ਵੀ ਕਈ ਵਾਰੀ ਤੁਸੀਂ ਜਾਮ ਵੀ ਖਲਾਉਣੇ ਹੁੰਦੇ ਹੋਗੇ ਤੇ ਦੇਖਿਆ ਵੀ ਚਾਹ ਪਾਣੀ ਵੀ ਵਿਚਾਰੇ ਲਿਆ ਕੇ ਤੁਹਾਨੂੰ ਵੀ ਚਾਹ ਪਾਣੀ ਪਿਆਉਂਦੇ ਨੇ ਉਹ, ਤੁਹਾਡੀ ਵੀ ਕਦਰ ਕਰਦੇ ਨੇਗੇ।
ਹਾਂਜੀ ਹਾਂਜੀ ਹਾਂ, ਕਦਰ ਕਰਦੇ।
ਹਾਂ, ਬਹੁਤ ਵਧੀਆ ਗੱਲ ਹੈ।
ਬਾਕੀ ਐਂ ਵੀਰ ਜੀ, ਮਤਲਬ ਜਿਹੜੇ ਮੁਲਾਜ਼ਮ ਨੇ ਮੇਰੇ ਪਰਿਵਾਰਕ ਤੌਰ 'ਤੇ ਸਮਝ ਲਓ ਵੀ ਮੈਨੂੰ ਪਿਆਰ ਕਰਦੇ ਨੇਗੇ। ਕੋਈ ਵੀ ਤੁਹਾਡੇ ਵਰਗਾ ਵੀਰ ਕੋਈ ਫੋਨ ਕਰਦੇ ਜਾਂ ਕੋਈ ਵੀ ਕੋਈ ਰਾਹਗੀਰ ਮੇਰਾ ਮਿੱਤਰ ਕੋਈ ਨਾ ਹੋਵੇ ਤੇ ਉਹਦਾ ਚਲਾਨ ਨਹੀਂ ਕਰਦੇ ਜੀ।
ਅੱਛਾ ਅੱਛਾ, ਠੀਕ ਹੈ, ਬਹੁਤ ਵਧੀਆ ਗੱਲ ਹੈ। ਅਸੂਲਾਂ ਦੇ ਹਿਸਾਬ ਨਾਲ ਵੀ ਉਹ ਆਪਦੀ ਡਿਊਟੀ ਕਰ ਰਹੇ ਨੇ ਕਿ ਵਿਚਾਰੇ ਉਹਨਾਂ ਦੀ ਵੀ ਮਜਬੂਰੀ ਹੈ, ਵੀ ਪਿਆਰ ਬਣਿਆ ਹੋਇਆ ਤੁਹਾਡਾ।
ਹਾਂਜੀ ਹਾਂ,
ਜੇ ਕੋਈ ਵੀ ਗੱਲਬਾਤ ਹੋ ਜੇ IT ਚੌਂਕ 'ਚ ਤਾਂ ਤੁਹਾਨੂੰ ਕਹਿ ਕੇ ਜਾਂਦੇ ਨੇ ਵੀ ਬਾਈ jaggi ਕਰੀ ਆਹ ਕੰਮ।
ਹਾਂਜੀ ਹਾਂ।
ਹਾਂ, ਮੈਂ ਦੇਖਿਆ ਕਈ ਵਾਰੀ ਇੱਕ ਬੁੜੀ ਦੇ ਸੱਟ ਵੱਜੀ ਸੀ, ਤੁਸੀਂ ਹਸਪਤਾਲ ਦੇ ਵਿੱਚ ਵੀ ਲੈ ਕੇ ਗਏ ਸੀ ਉਹਨੂੰ।
ਹਾਂ ਜੀ, ਉਹਦਾ ਵਾਹਵਾ ਵਾਰੀ ਹੋਇਆ ਜੀ, ਇੱਕ ਵਾਰ ਨਹੀਂ ਹੋਇਆ।
ਹਾਂ।
ਮਤਲਬ ਨਹੀਂ ਨਹੀਂ ਕਰਦੇ, ਮੈਂ ਘੱਟੋ ਘੱਟ ਉਰੋਂ ਪੰਜ ਸੱਤ ਤਾਂ ਮੈਂ ਤੋਂ ਡੈੱਡ ਬੋਡੀ ਚੱਕ ਚੁੱਕਿਆ, ਜੋ ਵੀ ਮਤਲਬ ਆਪ ਕੋਈ ਆਪ ਆ, ਮਤਲਬ ਰੂਲ ਦੇ ਮੁਤਾਬਕ ਨਹੀਂ ਚੱਲਦੇ, ਥੱਲੇ ਆ ਜਾਂਦੇ ਨੇ, ਜਾਂ ਕੋਈ ਵਿਘਨ ਆਉਂਦਾ, ਗੱਡੀ ਉੱਪਰ ਲੰਘ ਜਾਂਦੇ ਜੀ, ਵੀ ਬੰਦਾ ਡੈੱਡ ਹੋ ਜਾਂਦਾ, ਉਹਨੂੰ ਮੈਂ ਚੱਕ ਲੈ ਜਾਂਦਾ ਜੀ।
ਅੱਛਾ। ਹਾਂਜੀ। ਅੱਛਾ ਅੱਛਾ ਅੱਛਾ, ਵੀ ਉਹਨਾਂ ਨੂੰ ਜਾ ਕੇ ਹਸਪਤਾਲ ਤੱਕ ਪਹੁੰਚਾ ਦਿੰਦੇ ਹੋਗੇ।
ਹਾਂਜੀ।
ਚਲੋ, ਬਹੁਤ ਸੇਵਾ, ਬਹੁਤ ਵੱਡੀ ਸੇਵਾ ਹੈ ਵੀਰੇ, ਬਹੁਤ ਤੁਸੀਂ ਨੇਕ ਸੁਭਾਅ ਦੇ ਬੰਦੇ ਹੋ, ਜਿਹੜੇ ਕੋਈ ਨਾ ਕੋਈ ਤੁਹਾਨੂੰ ਸਰਕਾਰੀ ਉਹ ਮਿਲਦੀ ਹੈ, ਇੱਕ ਪ੍ਰਾਈਵੇਟ ਤੌਰ 'ਤੇ ਤੁਸੀਂ ਦੇਸ਼ ਦੀ ਸੇਵਾ ਕਰਦੇ ਹੋ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਬਾਈ ਜੀ, ਇਹ ਮੁੰਡਾ IT ਚੌਂਕ jaggi ਨਾਂ ਹੈਗਾ ਇਹਦਾ, IT ਚੌਂਕ ਦੇ ਵਿੱਚ ਖੜਦਾ ਹੈ ਤੇ ਕਿਸੇ ਮਰਜ਼ੀ ਨੂੰ ਪੁੱਛ ਲਿਓ ਇਹ ਬੰਦੇ ਬਾਰੇ ਵੀ ਯਾਨੀ ਕਿ ਨੇਕ ਸੁਭਾਅ ਦਾ ਬੰਦਾ, ਬਹੁਤ ਵਧੀਆ ਬੰਦਾ ਹੈ। ਮੈਂ ਕਈ ਵਾਰੀ ਦੇਖਿਆ ਵੀ ਯਾਨੀ ਕਿ ਬਹੁਤ ਵਧੀਆ ਬੰਦਾ ਹੈ। ਤੇ ਬਾਕੀ ਪ੍ਰਾਈਵੇਟ ਵਾਲੇ ਵੀ ਬੰਦੇ, ਸਰਕਾਰੀ ਵਾਲੇ ਤੋਂ ਤਾਂ ਨਹੀਂ ਪੈਸੇ ਲੈਂਦੇ ਤੁਸੀਂ ਕੋਈ?
ਨਹੀਂ ਨਹੀਂ, ਸਰਕਾਰੀ ਹੈ।
ਅੱਛਾ, ਉਹ ਤੁਹਾਡੀ ਡਿਊਟੀ ਬਸ ਗੱਡੀਆਂ ਤੋਰਨ ਦੀ ਹੈ।
ਹਾਂਜੀ, ਵੈਸੇ ਮੈਂ ਸਭ ਦਾ ਪਿਆਰ ਰੱਖਦਾ ਜੀ, ਸਭ ਦਾ ਧਿਆਨ ਰੱਖਦਾ ਜੀ।
ਅੱਛਾ ਅੱਛਾ, ਵੀ ਕਈ ਸਰਕਾਰੀ ਬੰਦੇ ਵੀ ਕਹਿੰਦੇ ਨੇ jaggi ਆਹ ਕਰਕੇ ਜਾਈਂ ਬਾਈ, ਉਹਨਾਂ ਦਾ ਕੰਮ ਵੀ ਕਰਦੇ।
ਤੇ ਹਾਂ ਜੀ, ਉਹ ਮੈਂ ਫਰਜ਼ ਸਮਝਦਾ ਜੀ, ਕੋਈ ਵੀ ਮੈਨੂੰ ਕੋਈ ਵੀ ਕੰਮ ਕਹਿੰਦੇ, ਮੈਂ ਪਹਿਲ ਦੇ ਆਧਾਰ 'ਤੇ ਕੰਮ ਕਰਦਾ ਜੀ। ਜੋ ਵੇਖ ਤੱਕ ਆਪਦਾ ਨੁਕਸਾਨ ਹੋ ਜਾਵੇ, ਆਪਦਾ ਕੰਮ ਪਹਿਲਾਂ ਕਰਦਾ ਜੀ।
ਅੱਛਾ, ਹਾਂ, ਠੀਕ ਹੈ ਜੀ, ਠੀਕ ਹੈ। ਵੀ ਇਹ ਤੋਂ ਕੋਈ ਮਰਜ਼ੀ ਕੰਮ ਵਿਚਾਰੇ ਕਹਿ ਦਿੰਦੇ ਨੇ ਵੀ jaggi ਆਹ ਕੰਮ ਕਰਕੇ ਜਾਈਂ, ਤਾਂ ਇਹ ਬੰਦਾ ਡਿਊਟੀ ਪੂਰੀ ਨਿਭਾਉਂਦਾ ਜੀ। ਇਹ ਸੀ ਮੁੰਡਾ jaggi, ਤੇ ਆਪਾਂ ਇਹ ਮੁੰਡੇ ਨਾਲ ਗੱਲਾਂ ਬਾਤਾਂ ਕਰੀਆਂ ਵੀ ਜਾਣੀ ਕਿ ਸਾਫ ਸਫਾਈ ਵੀ ਪੂਰੀ ਰੱਖਦਾ ਹੈ। IT ਚੌਂਕ ਦੇ ਵਿੱਚ ਫੁੱਲ ਬੂਟੇ ਵੀ ਲਾਏ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ IT ਦੇ ਮੁਲਾਜ਼ਮਾਂ ਨੂੰ ਵੀ ਪੁੱਛ ਸਕਦੇ ਹੋ ਵੀ jaggi ਬੰਦਾ ਕਹੇ ਜਿਹਾ, ਵੀ ਜਾਣੀ ਕਿ ਵਡਿਆਈ ਤਾਂ ਆਪਾਂ ਹਰੇਕ ਕਰ ਦਿੰਦੇ ਹਾਂ। ਤੁਸੀਂ ਆਲੇ ਦੁਆਲੇ ਪੁੱਛ ਸਕਦੇ ਹੋ ਵੀ jaggi ਬੰਦਾ ਕਹੇ ਜਿਹਾ, ਕਹੇ ਜਿਹੇ ਸੁਭਾਅ ਦਾ, ਕਿਵੇਂ ਕੰਮ ਕਰਦਾ। ਇੱਕ ਪ੍ਰਾਈਵੇਟ ਬੰਦਾ ਹੈ, ਇਹ ਦੇਸ਼ ਦੀ ਸੇਵਾ ਕਰਦਾ। ਮੈਂ ਸਰਕਾਰ ਨੂੰ ਕਹਿਣਾ ਵੀ ਇਹੋ ਜਿਹੇ ਬੰਦੇ ਨੂੰ ਵੀ ਮਾੜਾ ਮੋਟਾ ਸਨਮਾਨਿਤ ਕਰਿਆ ਜਾਵੇ, ਜਿਹੜਾ ਇਹ ਸੇਵਾ ਕਰਦਾ ਹੈ, ਇੱਕ ਫ੍ਰੀ ਸੇਵਾ ਕਰਦਾ ਹੈ, ਵੀ ਇਹ ਵੀ ਇਨਸਾਨ ਹੈ ਵੀ ਜਿਹੜਾ ਦੇਸ਼ ਦੀ ਸੇਵਾ ਕਰਦਾ ਹੈ। ਚੰਗਾ ਵੀਰੇ, ਧੰਨਵਾਦ jaggi ਬਾਈ।
ਸਤਿ ਸ਼੍ਰੀ ਅਕਾਲ ਜੀ।